ਤਾਂ ਹੜ੍ਹ ਦੇ ਵਿੱਚ ਦਿੱਲੀ ਦੇ ਡੁੱਬਣ ਦਾ ਖਤਰਾ ਇੱਥੇ ਬਣਿਆ ਹੋਇਆ ਹੈ। ਦਿੱਲੀ ਦੇ ਵਿੱਚ ਖਤਰੇ ਦੇ ਨਿਸ਼ਾਨ ਤੋਂ ਪਾਰ ਯਮੁਨਾ ਦਾ ਪਾਣੀ। ਲਗਾਤਾਰ ਬਾਰਿਸ਼ ਕਾਰਨ ਯਮੁਨਾ ਨਦੀ ਉਫਾਨ ਦੇ ਉੱਤੇ ਹੈ। ਲੋਹਾ ਪੁਲ ਦੀਆਂ ਡਰੋਨ ਤਸਵੀਰਾਂ ਸਾਹਮਣੇ ਆਈਆਂ ਨੇ, ਤਾਂ ਏਰੀਅਲ ਵਿਊ ਜਿਹੜਾ ਹੈ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਹੇਠਲੇ ਇਲਾਕਿਆਂ ਦੇ ਵਿੱਚ ਰਹਿੰਦੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਤੇ ਭੇਜਿਆ ਗਿਆ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਪਾਣੀ ਜੋ ਖਤਰੇ ਦੇ ਨਿਸ਼ਾਨ ਤੋਂ ਪਾਰ ਵਗਦਾ ਹੋਇਆ ਯਮੁਨਾ ਦਾ ਇੱਥੇ ਨਜ਼ਰ ਆ ਰਿਹਾ ਹੈ। ਤੁਸੀਂ ਪਾਣੀ ਦੀ ਸਪੀਡ ਵੇਖੋ ਕਿ ਤੇਜ਼ ਰਫ਼ਤਾਰ ਪਾਣੀ ਇੱਥੇ ਵਗਦਾ ਹੋਇਆ ਨਜ਼ਰ ਆ ਰਿਹਾ। ਉਫਾਨ ਦੇ ਉੱਤੇ ਹੈ ਪਾਣੀ। ਲਾਜ਼ਮੀ ਤੌਰ ਦੇ ਉੱਤੇ ਇਹਨਾਂ ਇਲਾਕਿਆਂ ਦੇ ਨੇੜਲੇ ਜਿਹੜੇ ਖੇਤਰ ਨੇ ਉਹਨਾਂ ਦੀ ਫਿਕਰ ਵਧੀ ਹੋਏਗੀ। ਤਾਂ ਹੜ੍ਹ ਦੇ ਵਿੱਚ ਦਿੱਲੀ ਦੇ ਡੁੱਬਣ ਦਾ ਖਤਰਾ ਬਣਿਆ ਹੈ। ਦਿੱਲੀ ਦੇ ਵਿੱਚ ਖਤਰੇ ਦੇ ਨਿਸ਼ਾਨ ਤੋਂ ਪਾਰ ਯਮੁਨਾ ਦਾ ਪਾਣੀ ਵਗਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਲਗਾਤਾਰ ਬਾਰਿਸ਼ ਕਾਰਨ ਯਮੁਨਾ ਨਦੀ ਉਫਾਨ ਦੇ ਉੱਤੇ ਹੈ। ਤਾਂ ਠਾਠਾਂ ਮਾਰਦਾ ਹੋਇਆ ਇਹ ਪਾਣੀ। ਤਾਂ ਮੇਰੇ ਸਹਿਯੋਗੀ ਹਰਪ੍ਰੀਤ ਸਿੰਘ ਬੰਦੇਸ਼ਾ ਵੀ live ਜੁੜ ਚੁੱਕੇ ਨੇ। ਤਾਂ ਹਰਪ੍ਰੀਤ, ਕੀ ਸਥਿਤੀ ਹੈ ਇਸ ਵਕਤ?
ਆ ਦੇਖੋ, ਮੈਂ ਇਸ ਵੇਲੇ ਪੁਰਾਣਾ ਜਿਹੜਾ ਲੋਹੇ ਦਾ ਪੁਲ ਹੈ ਉੱਥੇ ਮੌਜੂਦ ਹਾਂ। ਤੁਹਾਨੂੰ ਤਸਵੀਰਾਂ ਇੱਥੋਂ ਦਿਖਾ ਦਈਏ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਿਹੜਾ ਪਾਣੀ ਦਾ ਫਲੋ ਤੁਸੀਂ ਦੇਖ ਰਹੇ ਹੋ ਕਿ ਅਕਸਰ ਇੱਥੇ ਇਹ ਹਾਲਾਤ ਨਜ਼ਰ ਨਹੀਂ ਆਉਂਦੇ। ਕੱਲ ਜਦੋਂ ਮੈਂ ਇੱਥੇ ਪਹੁੰਚਿਆ ਸੀ ਤਾਂ ਸਾਹਮਣੇ ਜਿਹੜਾ ਤੁਸੀਂ ਦਰਖਤ ਦੇਖ ਰਹੇ ਸੀ, ਇਸ ਤੋਂ ਅੱਗੇ ਖੜੇ ਸੀ, ਲੇਕਿਨ ਅੱਜ ਹਾਲਾਤ ਇਹ ਨੇ ਕਿ ਅਸੀਂ ਉੱਥੋਂ ਬਹੁਤ ਪਿੱਛੇ ਹਾਂ ਤੇ ਪਾਣੀ ਜਿਹੜਾ ਉਹ ਲਗਾਤਾਰ ਲੈਵਲ ਵੱਧਦਾ ਜਾ ਰਿਹਾ। ਇਸ ਵੇਲੇ ਜੇਕਰ ਅਸੀਂ ਗੱਲ ਕਰੀਏ ਤੇ ਯਮੁਨਾ ਜਿਹੜੀ ਉਹ ਖਤਰੇ ਦੇ ਨਿਸ਼ਾਨ ਤੋਂ ਵੀ ਉੱਪਰ ਬਹਿ ਰਹੀ ਹੈ। ਲਗਾਤਾਰ ਜਿਹੜਾ ਹਥਨੀਕੁੰਡ ਬੈਰਾਜ ਤੋਂ ਪਾਣੀ ਛੱਡਿਆ ਜਾ ਰਿਹਾ, ਉਸ ਦੇ ਚੱਲਦਿਆਂ ਦਿੱਲੀ ਦੇ ਵਿੱਚ ਜਿਹੜੇ ਹੇਠਲੇ ਇਲਾਕੇ ਨੇ ਉੱਥੋਂ ਲੋਕਾਂ ਨੂੰ ਕੱਢਣਾ ਸ਼ੁਰੂ ਕਰ ਦਿੱਤਾ ਗਿਆ ਹੈ। ਇਸ ਵੇਲੇ ਯਮੁਨਾ ਜਿਹੜੀ 206.93 ਤੇ ਬਹਿ ਰਹੀ ਹੈ, ਯਾਨੀ ਕਿ ਖਤਰੇ ਦੇ ਨਿਸ਼ਾਨ ਤੋਂ ਉੱਪਰ ਜਿਹੜਾ ਇਵੈਕੂਏਸ਼ਨ ਦੀ ਨੂੰ ਗੱਲ ਕੀਤੀ ਜਾਂਦੀ ਕਿ ਲੋਕਾਂ ਨੂੰ ਕੱਢਿਆ ਜਾਏ, ਉਸ ਐਲਾਨ ਤੇ ਚਲੀ ਗਈ ਹੈ। ਜਿਹੜਾ ਲੋਹੇ ਦਾ ਪੁਲ ਹੈ ਉਸ ਤੋਂ ਉੱਤੇ ਟ੍ਰੈਫਿਕ ਬਿਲਕੁਲ ਬੰਦ ਕਰ ਦਿੱਤਾ ਗਿਆ, ਕਿਸੇ ਨੂੰ ਆਉਣ ਜਾਣ ਦੀ ਹੁਣ ਇਜਾਜ਼ਤ ਨਹੀਂ। ਟ੍ਰੇਨਸ ਵੀ ਜਿਹੜੀਆਂ ਨੇ, ਜਿਹੜੀਆਂ ਕੱਢੀਆਂ ਜਾ ਰਹੀਆਂ ਸਨ ਉਹ 10 ਕਿਲੋਮੀਟਰ ਦੀ ਸਪੀਡ ਤੇ, ਹੁਣ ਟ੍ਰੇਨ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ ਕਿ ਟ੍ਰੇਨਸ ਨੂੰ ਵੀ ਕੱਢਿਆ ਨਹੀਂ ਜਾ ਰਿਹਾ। ਜਿਹੜਾ ਹਥਨੀਕੁੰਡ ਤੋਂ ਅਜੇ ਤੱਕ ਹਰ ਘੰਟੇ ਜਿਹੜਾ ਡਿਸਚਾਰਜ ਹੋ ਰਿਹਾ ਲਗਭਗ 1.5 ਲੱਖ ਕਿਊਸੈਕ ਦੇ ਕਰੀਬ ਹੈ। ਵਜ਼ੀਰਾਬਾਦ ਤੋਂ ਵੀ ਲਗਭਗ 1.5 ਲੱਖ ਦੇ ਕਿਊਸੈਕ ਹੈ ਤੇ ਫਿਰ ਓਖਲਾ ਬੈਰਾਜ ਤੋਂ ਜਿਹੜਾ ਅੱਗੇ ਕੱਢਿਆ ਜਾ ਰਿਹਾ ਉਹ ਕੱਢਿਆ ਜਾ ਰਿਹਾ ਲਗਭਗ 2 ਲੱਖ ਦੇ ਕਰੀਬ ਕਿਊਸੈਕ ਜਿਹੜਾ ਪਾਣੀ ਕੱਢਿਆ ਜਾ ਰਿਹਾ। ਲੇਕਿਨ 11 ਵਜੇ ਤੱਕ ਜਿਹੜਾ ਇਸ ਵੇਲੇ ਵਾਟਰ ਲੈਵਲ ਹੈ ਉਹ ਹੈਗਾ 206.93 ਤੇ ਇਸੇ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਪਾਣੀ ਕਿਸ ਤਰੀਕੇ ਨਾਲ ਅੱਗੇ ਵਧ ਰਿਹਾ ਹੈ। ਜਿਹੜੇ ਕੁਝ ਹੇਠਲੇ ਇਲਾਕੇ ਨੇ, ਖਾਸ ਤੌਰ ਤੇ ਯਮੁਨਾ ਦੇ ਨਾਲ ਲੱਗਦੇ ਹੋਏ, ਉਹਨਾਂ ਦੇ ਵਿੱਚ ਲੋਕਾਂ ਨੂੰ ਜ਼ਰੂਰ ਇਵੈਕੂਏਟ ਕਰ ਲਿਆ ਗਿਆ, ਲੋਕਾਂ ਨੂੰ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ ਗਿਆ। ਯਮੁਨਾ ਬਾਜ਼ਾਰ ਹੋਵੇ, ਸਦਰ ਬਾਜ਼ਾਰ, ਜਿਹੜੇ ਹੇਠਲੇ ਇਲਾਕੇ ਨੇ, ਇਸ ਤੋਂ ਇਲਾਵਾ ਯਮੁਨਾ,
ਹਰਪ੍ਰੀਤ, ਹੈ ਇਹ ਕਿਹੜੇ-ਕਿਹੜੇ ਇਲਾਕੇ ਨੇ ਜਿਨ੍ਹਾਂ ਦੇ ਵਿੱਚ ਇਵੈਕੂਏਸ਼ਨ ਪ੍ਰੋਸੈਸ ਜਿਹੜਾ ਉਹ ਸ਼ੁਰੂ ਕੀਤਾ ਗਿਆ, ਕਿਹੜੇ ਇਲਾਕੇ ਨੇ?
ਦੇਖੋ, ਯਮੁਨਾ ਬਾਜ਼ਾਰ ਦਾ ਜਿਹੜਾ ਇਲਾਕਾ ਉੱਥੇ ਇਵੈਕੂਏਸ਼ਨ ਜਿਹੜਾ ਉਹ ਪ੍ਰੋਸੈਸ ਸ਼ੁਰੂ ਕੀਤਾ ਗਿਆ। ਕੁਝ ਏਰੀਆ ਜਿਹੜਾ ਬਦਰਪੁਰ ਬਾਰਡਰ ਦੇ ਨਾਲ ਲੱਗਦਾ ਗਿਆ, ਉੱਥੇ ਵੀ ਲੋਕਾਂ ਨੂੰ ਕਹਿ ਦਿੱਤਾ ਗਿਆ ਕਿ ਲੋਕੀ ਉਚਲੇ ਸਥਾਨਾਂ 'ਤੇ ਚਲੇ ਜਾਣ। ਨਾਲ ਹੀ ਆ ਜਿਹੜਾ ਇਲਾਕਾ ਬਿਲਕੁਲ ਨਾਲ ਲੱਗਦਾ ਯਮੁਨਾ ਦੇ, ਜਿਸ ਨੂੰ ਖਾਦਰ ਕਿਹਾ ਜਾਂਦਾ ਹੈ, ਉਸ ਦੇ ਨਾਲ ਵੀ ਕਾਫੀ ਸਾਰੀ ਜਨਤਾ ਜਿਹੜੀ ਹੈ ਰਹਿੰਦੀ ਸੀ, ਉਸ ਨੂੰ ਵੀ ਪਹਿਲਾਂ ਹੀ ਇੱਥੋਂ ਹਟਾ ਦਿੱਤਾ ਗਿਆ। ਪ੍ਰਸ਼ਾਸਨ ਪਹਿਲਾਂ ਹੀ ਰੈੱਡ ਅਲਰਟ ਤੇ ਸੀ ਕਿ ਜੇਕਰ ਹਾਲਾਤ ਵਿਗੜਨਗੇ ਤੇ ਲੋਕਾਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਇੱਥੋਂ ਕੱਢਿਆ ਜਾਏ। ਲੇਕਿਨ ਇੱਥੇ ਤੁਸੀਂ ਪਾਣੀ ਦੀ ਜਿਹੜੀ ਸਪੀਡ ਦੇਖ ਰਹੇ ਹੋ, ਅਕਸਰ ਇੱਥੇ ਇੰਨਾ ਪਾਣੀ ਹੁੰਦਾ ਨਹੀਂ। ਮੈਂ ਖੁਦ ਪਿਛਲੇ ਤੇ ਕਈ ਦਿਨਾਂ ਤੋਂ ਇੱਥੋਂ ਰਿਪੋਰਟ ਕਰ ਰਿਹਾ, ਬਹੁਤ ਨਜ਼ਦੀਕ ਜਾ ਕੇ ਜਿਸ ਜਗ੍ਹਾ ਤੇ ਮੈਂ ਖੜਾ, ਇਸ ਤੋਂ ਮੈਂ ਕਾਫੀ ਅੱਗੇ ਜਾ ਕੇ ਮੈਂ ਰਿਪੋਰਟ ਕਰਦਾ ਰਿਹਾ, ਲੇਕਿਨ ਅੱਜ ਹਾਲਾਤ ਇਹ ਨੇ ਕਿ ਜਿਸ ਜਗ੍ਹਾ ਤੇ ਮੈਂ ਖੜਾ ਹੋਇਆ ਇੱਥੇ ਵੀ ਹਾਲਾਤ ਹੋ ਰਹੇ ਨੇ ਕਿ ਮਿੱਟੀ ਜਿਹੜੀ ਹੈ ਉਹ ਲਗਾਤਾਰ ਘਟ ਰਹੀ। ਮੈਂ ਤੁਹਾਨੂੰ ਤਸਵੀਰ ਦਿਖਾਵਾਂ ਕਿ ਜੇਕਰ ਸਾਡੇ ਵੀਜੇ ਤੁਹਾਨੂੰ ਦਿਖਾ ਸਕਣ ਤੇ ਆਹ ਉਹ ਏਰੀਆ ਜਿਹੜਾ ਲਗਾਤਾਰ ਦੇਖੋ, ਇੱਥੋਂ ਲਗਾਤਾਰ ਮਿੱਟੀ ਜਿਹੜੀ ਹੈ ਥੱਲੇ ਜਾ ਰਹੀ। ਮੈਂ ਇਸ ਤੋਂ ਅੱਗੇ ਜਾਵਾਂ ਤੇ ਥੋੜਾ ਜਿਹਾ ਖਤਰਾ ਹੈ ਕਿਉਂਕਿ ਇਹ ਇੱਕਦਮ ਥੱਲੇ ਬੈਠ ਰਹੀ ਹੈ ਜਗ੍ਹਾ ਤੇ ਇਹ ਕਾਫੀ ਡੂੰਘਾ ਇਲਾਕਾ ਹੈ ਤੇ ਲਗਾਤਾਰ ਜਿਹੜਾ ਹੁਣ ਪਾਣੀ ਇੱਥੇ ਵੱਧ ਰਿਹਾ ਹੈ, ਸਤਰ ਵੱਧ ਰਿਹਾ ਹੈ। ਲੋਕਾਂ ਨੂੰ ਜਿਹੜੇ ਹੇਠਲੇ ਇਲਾਕੇ 'ਚ ਨੇ ਉਹਨਾਂ ਨੂੰ ਕੱਢਣਾ ਸ਼ੁਰੂ ਕਰ ਦਿੱਤਾ ਗਿਆ ਹੈ। ਲੇਕਿਨ ਤੁਸੀਂ ਦੇਖੋ ਕਿ ਆਸ ਪੁਲ ਦੇ ਉੱਤੇ ਬਹੁਤ ਜ਼ਿਆਦਾ ਚਹਿਲ ਪਹਿਲ ਰਹਿੰਦੀ ਹੈ, ਇਸ ਲੋਹੇ ਦੇ ਪੁਲ ਦੇ ਉੱਤੇ ਟ੍ਰੇਨਾਂ ਦੀ, ਟ੍ਰੈਫਿਕ ਦੀ, ਲੇਕਿਨ ਇਹ ਵੀ ਹੁਣ ਬਿਲਕੁਲ ਇੱਥੇ ਬੰਦ ਕਰ ਦਿੱਤਾ ਗਿਆ। ਇੱਥੇ ਕੋਈ ਨਹੀਂ ਹੈਗਾ, ਬਿਲਕੁਲ ਇੱਥੇ ਟ੍ਰੈਫਿਕ ਜਿਹੜਾ ਰੋਕ ਦਿੱਤਾ ਗਿਆ ਹੈ।
ਜੀ
ਇਹਤਿਆਤਨ ਦੇ ਤੌਰ ਤੇ ਜਿਹੜੇ ਮੇਜਰਸ ਨੇ ਉਹ ਲਏ ਜਾ ਰਹੇ ਨੇ। ਪਹਿਲਾਂ ਹੀ ਦਿੱਲੀ ਸਰਕਾਰ ਕਹਿ ਚੁੱਕੀ ਕਿ ਡਰਨ ਦੀ, ਘਬਰਾਉਣ ਦੀ ਜ਼ਰੂਰਤ ਨਹੀਂ, ਪ੍ਰਸ਼ਾਸਨ ਬਿਲਕੁਲ ਅਲਰਟ ਹੈ, ਜੇਕਰ ਕਿਸੇ ਵੀ ਤਰੀਕੇ ਦੀ ਦਿੱਕਤ ਹੋਏਗੀ ਤਾਂ ਉਸ ਨੂੰ ਨਜਿੱਠਿਆ ਜਾਏਗਾ। ਯਮੁਨਾ ਬਾਜ਼ਾਰ ਦੀ ਜੇਕਰ ਮੈਂ ਗੱਲ ਕਰਾਂ ਤਾਂ ਉੱਥੇ ਪਹਿਲਾਂ ਹੀ ਐਨਡੀਆਰਐਫ ਜਿਹੜੀ ਉਹ ਤਾਇਨਾਤ ਕਰ ਦਿੱਤੀ ਗਈ ਹੈ ਕਿ ਐਨਡੀਆਰਐਫ ਦੀ ਜਿਹੜੀਆਂ ਟੀਮਸ ਨੇ ਉਹ ਪਹਿਲਾਂ ਹੀ ਉੱਥੇ ਤੈਨਾਤ ਨੇ ਤੇ ਇਸ ਕਰਕੇ ਤਮਾਮ ਜਿਹੜੇ ਮੇਜਰਸ ਨੇ ਉਹ ਚੁੱਕੇ ਜਾ ਰਹੇ ਨੇ।
ਜੀ
ਲੇਕਿਨ ਪਾਣੀ ਦਾ ਲੈਵਲ ਜ਼ਰੂਰ ਲਗਾਤਾਰ ਪਿਛਲੇ ਕੁਝ ਦਿਨਾਂ ਤੋਂ ਹੁਣ ਯਮੁਨਾ ਦਾ ਵਾਧਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਜਿਹੜੇ ਕੈਚਮੈਂਟ ਏਰੀਆ ਨੇ ਯਮੁਨਾ ਦੇ ਉੱਥੇ ਮੀਂਹ ਜ਼ਿਆਦਾ ਪੈ ਰਿਹਾ, ਪਹਾੜਾਂ ਤੇ ਬਰਸਾਤ ਹੋ ਰਹੀ ਹੈ, ਜਿਸ ਦੇ ਕਰਕੇ ਦਿੱਲੀ ਦੇ ਵਿੱਚ ਹੁਣ ਬਾੜ੍ਹ ਦਾ ਖਤਰਾ ਵਾਧਾ ਹੋਇਆ ਨਜ਼ਰ ਆ ਰਿਹਾ।
ਜੀ ਜੀ ਹਰਪ੍ਰੀਤ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਫਿਲਹਾਲ ਦਿੱਲੀ ਦੇ ਵਿੱਚ ਹੜ੍ਹ ਦਾ ਖਤਰਾ ਜਿਹੜਾ ਉਹ ਬਣਿਆ ਹੋਇਆ ਹੈ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਅਲਰਟ ਵੀ ਜਾਰੀ ਕੀਤਾ ਗਿਆ ਹੈ ਤੇ ਪੂਰੀ ਨਜ਼ਰ ਇਹਨਾਂ ਹਾਲਾਤਾਂ ਦੇ ਉੱਤੇ ਬਣਾਈ ਹੋਈ ਹੈ। ਇੱਥੇ ਵੇਲਾ ਹੋ
कि हथनीकुंड बैराज के यह 18 गेट पिछले 90 घंटे से पूरे खुले हैं और यमुना खतरे के निशान से ऊपर बहती हुई नजर आ रही है। यह पानी धीरे धीरे करते यमुनानगर, करनाल, पानीपत, सोनीपत और फिर दिल्ली तबाही का मंजर लेकर जा रहा है। और इसकी शुरुआत यहीं हथनीकुंड बैराज से देखने को मिल रही है कि जब पानी 3,40,000 क्यूसेक पर पहुंचा था तो हथनीकुंड बैराज की एक दीवार भी क्षतिग्रस्त हो गई थी। ऐसे में मौसम विभाग का अलर्ट है कि आज दिन भर पहाड़ों पर भारी बरसात हो सकती है, जिसके चलते यमुना नदी एक बार फिर से उफान पर होगी और यह तबाही का मंजर फिर देखना पड़ेगा। Tilak Bhardwaj, PTC news, Hathnikund barrage.
ਤਾਂ ਹੜ੍ਹ ਦੇ ਵਿੱਚ ਦਿੱਲੀ ਦੇ ਡੁੱਬਣ ਦਾ ਖਤਰਾ ਇੱਥੇ ਬਣਿਆ ਹੋਇਆ ਹੈ। ਦਿੱਲੀ ਦੇ ਵਿੱਚ ਖਤਰੇ ਦੇ ਨਿਸ਼ਾਨ ਤੋਂ ਪਾਰ ਯਮੁਨਾ ਦਾ ਪਾਣੀ, ਲਗਾਤਾਰ ਬਾਰਿਸ਼ ਕਾਰਨ ਯਮੁਨਾ ਨਦੀ ਉਫਾਨ ਦੇ ਉੱਤੇ ਹੈ। ਲੋਹਾ ਪੁਲ ਦੀਆਂ ਡਰੋਨ ਤਸਵੀਰਾਂ ਸਾਹਮਣੇ ਆਈਆਂ ਨੇ, ਤਾਂ ਏਰੀਅਲ ਵਿਊ ਜਿਹੜਾ ਹੈ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਹੇਠਲੇ ਇਲਾਕਿਆਂ ਦੇ ਵਿੱਚ ਰਹਿੰਦੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਤੇ ਭੇਜਿਆ ਗਿਆ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਪਾਣੀ ਜੋ ਖਤਰੇ ਦੇ ਨਿਸ਼ਾਨ ਤੋਂ ਪਾਰ ਵਗਦਾ ਹੋਇਆ ਯਮੁਨਾ ਦਾ ਇੱਥੇ ਨਜ਼ਰ ਆ ਰਿਹਾ ਹੈ। ਤੁਸੀਂ ਪਾਣੀ ਦੀ ਸਪੀਡ ਵੇਖੋ ਕਿ ਤੇਜ਼ ਰਫ਼ਤਾਰ ਪਾਣੀ ਇੱਥੇ ਵਗਦਾ ਹੋਇਆ ਨਜ਼ਰ ਆ ਰਿਹਾ। ਉਫਾਨ ਦੇ ਉੱਤੇ ਹੈ ਪਾਣੀ। ਲਾਜ਼ਮੀ ਤੌਰ ਦੇ ਉੱਤੇ ਇਹਨਾਂ ਇਲਾਕਿਆਂ ਦੇ ਨੇੜਲੇ ਜਿਹੜੇ ਖੇਤਰ ਨੇ ਉਹਨਾਂ ਦੀ ਫਿਕਰ ਵਧੀ ਹੋਏਗੀ। ਤਾਂ ਹੜ੍ਹ ਦੇ ਵਿੱਚ ਦਿੱਲੀ ਦੇ ਡੁੱਬਣ ਦਾ ਖਤਰਾ ਬਣਿਆ ਹੈ। ਦਿੱਲੀ ਦੇ ਵਿੱਚ ਖਤਰੇ ਦੇ ਨਿਸ਼ਾਨ ਤੋਂ ਪਾਰ ਯਮੁਨਾ ਦਾ ਪਾਣੀ ਵਗਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਲਗਾਤਾਰ ਬਾਰਿਸ਼ ਕਾਰਨ ਯਮੁਨਾ ਨਦੀ ਉਫਾਨ ਦੇ ਉੱਤੇ ਹੈ। ਤਾਂ ਠਾਠਾ ਮਾਰਦਾ ਹੋਇਆ ਇਹ ਪਾਣੀ। ਤਾਂ ਮੇਰੇ ਸਹਿਯੋਗੀ ਹਰਪ੍ਰੀਤ ਸਿੰਘ ਬੰਦੇਸ਼ਾ ਵੀ live ਜੁੜ ਚੁੱਕੇ ਨੇ। ਤਾਂ ਹਰਪ੍ਰੀਤ, ਕੀ ਸਥਿਤੀ ਹੈ ਇਸ ਵਕਤ?
ਆ ਦੇਖੋ, ਮੈਂ ਇਸ ਵੇਲੇ ਪੁਰਾਣਾ ਜਿਹੜਾ ਲੋਹੇ ਦਾ ਪੁਲ ਹੈ ਉੱਥੇ ਮੌਜੂਦ ਹਾਂ। ਤੁਹਾਨੂੰ ਤਸਵੀਰਾਂ ਇੱਥੋਂ ਦਿਖਾ ਦਈਏ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਿਹੜਾ ਪਾਣੀ ਦਾ ਫਲੋ ਤੁਸੀਂ ਦੇਖ ਰਹੇ ਹੋ ਕਿ ਅਕਸਰ ਇੱਥੇ ਇਹ ਹਾਲਾਤ ਨਜ਼ਰ ਨਹੀਂ ਆਉਂਦੇ। ਕੱਲ ਜਦੋਂ ਮੈਂ ਇੱਥੇ ਪਹੁੰਚਿਆ ਸੀ ਤਾਂ ਸਾਹਮਣੇ ਜਿਹੜਾ ਤੁਸੀਂ ਦਰਖਤ ਦੇਖ ਰਹੇ ਸੀ, ਇਸ ਤੋਂ ਅੱਗੇ ਖੜੇ ਸੀ, ਲੇਕਿਨ ਅੱਜ ਹਾਲਾਤ ਇਹ ਨੇ ਕਿ ਅਸੀਂ ਉੱਥੋਂ ਬਹੁਤ ਪਿੱਛੇ ਹਾਂ ਤੇ ਪਾਣੀ ਜਿਹੜਾ ਉਹ ਲਗਾਤਾਰ ਲੈਵਲ ਵੱਧਦਾ ਜਾ ਰਿਹਾ। ਇਸ ਵੇਲੇ ਜੇਕਰ ਅਸੀਂ ਗੱਲ ਕਰੀਏ ਤੇ ਯਮੁਨਾ ਜਿਹੜੀ ਉਹ ਖਤਰੇ ਦੇ ਨਿਸ਼ਾਨ ਤੋਂ ਵੀ ਉੱਪਰ ਬਹਿ ਰਹੀ ਹੈ। ਲਗਾਤਾਰ ਜਿਹੜਾ ਹਥਨੀਕੁੰਡ ਬੈਰਾਜ ਤੋਂ ਪਾਣੀ ਛੱਡਿਆ ਜਾ ਰਿਹਾ, ਉਸ ਦੇ ਚੱਲਦਿਆਂ ਦਿੱਲੀ ਦੇ ਵਿੱਚ ਜਿਹੜੇ ਹੇਠਲੇ ਇਲਾਕੇ ਨੇ ਉੱਥੋਂ ਲੋਕਾਂ ਨੂੰ ਕੱਢਣਾ ਸ਼ੁਰੂ ਕਰ ਦਿੱਤਾ ਗਿਆ ਹੈ। ਇਸ ਵੇਲੇ ਯਮੁਨਾ ਜਿਹੜੀ 206.93 ਤੇ ਬਹਿ ਰਹੀ ਹੈ, ਯਾਨੀ ਕਿ ਖਤਰੇ ਦੇ ਨਿਸ਼ਾਨ ਤੋਂ ਉੱਪਰ ਜਿਹੜਾ ਇਵੈਕੂਏਸ਼ਨ ਦੀ ਨੂੰ ਗੱਲ ਕੀਤੀ ਜਾਂਦੀ ਕਿ ਲੋਕਾਂ ਨੂੰ ਕੱਢਿਆ ਜਾਏ, ਉਸ ਐਲਾਨ ਤੇ ਚਲੀ ਗਈ ਹੈ। ਜਿਹੜਾ ਲੋਹੇ ਦਾ ਪੁਲ ਹੈ ਉਸ ਤੋਂ ਉੱਤੇ ਟ੍ਰੈਫਿਕ ਬਿਲਕੁਲ ਬੰਦ ਕਰ ਦਿੱਤਾ ਗਿਆ, ਕਿਸੇ ਨੂੰ ਆਉਣ ਜਾਣ ਦੀ ਹੁਣ ਇਜਾਜ਼ਤ ਨਹੀਂ। ਟ੍ਰੇਨਸ ਵੀ ਜਿਹੜੀਆਂ ਨੇ, ਜਿਹੜੀਆਂ ਕੱਢੀਆਂ ਜਾ ਰਹੀਆਂ ਸਨ ਉਹ 10 ਕਿਲੋਮੀਟਰ ਦੀ ਸਪੀਡ ਤੇ, ਹੁਣ ਟ੍ਰੇਨ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ ਕਿ ਟ੍ਰੇਨਸ ਨੂੰ ਵੀ ਕੱਢਿਆ ਨਹੀਂ ਜਾ ਰਿਹਾ। ਜਿਹੜਾ ਹਥਨੀਕੁੰਡ ਤੋਂ ਅਜੇ ਤੱਕ ਹਰ ਘੰਟੇ ਜਿਹੜਾ ਡਿਸਚਾਰਜ ਹੋ ਰਿਹਾ ਲਗਭਗ 1.5 ਲੱਖ ਕਿਊਸੈਕ ਦੇ ਕਰੀਬ ਹੈ। ਵਜ਼ੀਰਾਬਾਦ ਤੋਂ ਵੀ ਲਗਭਗ 1.5 ਲੱਖ ਦੇ ਕਿਊਸੈਕ ਹੈ ਤੇ ਫਿਰ ਓਖਲਾ ਬੈਰਾਜ ਤੋਂ ਜਿਹੜਾ ਅੱਗੇ ਕੱਢਿਆ ਜਾ ਰਿਹਾ ਉਹ ਕੱਢਿਆ ਜਾ ਰਿਹਾ ਲਗਭਗ 2 ਲੱਖ ਦੇ ਕਰੀਬ ਕਿਊਸੈਕ ਜਿਹੜਾ ਪਾਣੀ ਕੱਢਿਆ ਜਾ ਰਿਹਾ। ਲੇਕਿਨ 11 ਵਜੇ ਤੱਕ ਜਿਹੜਾ ਇਸ ਵੇਲੇ ਵਾਟਰ ਲੈਵਲ ਹੈ ਉਹ ਹੈਗਾ 206.93 ਤੇ ਇਸੇ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਪਾਣੀ ਕਿਸ ਤਰੀਕੇ ਨਾਲ ਅੱਗੇ ਵਧ ਰਿਹਾ ਹੈ। ਜਿਹੜੇ ਕੁਝ ਹੇਠਲੇ ਇਲਾਕੇ ਨੇ, ਖਾਸ ਤੌਰ ਤੇ ਯਮੁਨਾ ਦੇ ਨਾਲ ਲੱਗਦੇ ਹੋਏ, ਉਹਨਾਂ ਦੇ ਵਿੱਚ ਲੋਕਾਂ ਨੂੰ ਜ਼ਰੂਰ ਇਵੈਕੂਏਟ ਕਰ ਲਿਆ ਗਿਆ, ਲੋਕਾਂ ਨੂੰ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ ਗਿਆ। ਯਮੁਨਾ ਬਾਜ਼ਾਰ ਹੋਵੇ, ਸਦਰ ਬਾਜ਼ਾਰ, ਜਿਹੜੇ ਹੇਠਲੇ ਇਲਾਕੇ ਨੇ, ਇਸ ਤੋਂ ਇਲਾਵਾ ਯਮੁਨਾ,
ਹਰਪ੍ਰੀਤ, ਹੈ ਇਹ ਕਿਹੜੇ-ਕਿਹੜੇ ਇਲਾਕੇ ਨੇ ਜਿਨ੍ਹਾਂ ਦੇ ਵਿੱਚ ਇਵੈਕੂਏਸ਼ਨ ਪ੍ਰੋਸੈਸ ਜਿਹੜਾ ਉਹ ਸ਼ੁਰੂ ਕੀਤਾ ਗਿਆ, ਕਿਹੜੇ ਇਲਾਕੇ ਨੇ?
ਦੇਖੋ, ਯਮੁਨਾ ਬਾਜ਼ਾਰ ਦਾ ਜਿਹੜਾ ਇਲਾਕਾ ਉੱਥੇ ਇਵੈਕੂਏਸ਼ਨ ਜਿਹੜਾ ਉਹ ਪ੍ਰੋਸੈਸ ਸ਼ੁਰੂ ਕੀਤਾ ਗਿਆ। ਕੁਝ ਏਰੀਆ ਜਿਹੜਾ ਬਦਰਪੁਰ ਬਾਰਡਰ ਦੇ ਨਾਲ ਲੱਗਦਾ ਗਿਆ, ਉੱਥੇ ਵੀ ਲੋਕਾਂ ਨੂੰ ਕਹਿ ਦਿੱਤਾ ਗਿਆ ਕਿ ਲੋਕੀ ਉਚਲੇ ਸਥਾਨਾਂ 'ਤੇ ਚਲੇ ਜਾਣ। ਨਾਲ ਹੀ ਆ ਜਿਹੜਾ ਇਲਾਕਾ ਬਿਲਕੁਲ ਨਾਲ ਲੱਗਦਾ ਯਮੁਨਾ ਦੇ, ਜਿਸ ਨੂੰ ਖਾਦਰ ਕਿਹਾ ਜਾਂਦਾ ਹੈ, ਉਸ ਦੇ ਨਾਲ ਵੀ ਕਾਫੀ ਸਾਰੀ ਜਨਤਾ ਜਿਹੜੀ ਹੈ ਰਹਿੰਦੀ ਸੀ, ਉਸ ਨੂੰ ਵੀ ਪਹਿਲਾਂ ਹੀ ਇੱਥੋਂ ਹਟਾ ਦਿੱਤਾ ਗਿਆ। ਪ੍ਰਸ਼ਾਸਨ ਪਹਿਲਾਂ ਹੀ ਰੈੱਡ ਅਲਰਟ ਤੇ ਸੀ ਕਿ ਜੇਕਰ ਹਾਲਾਤ ਵਿਗੜਨਗੇ ਤੇ ਲੋਕਾਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਇੱਥੋਂ ਕੱਢਿਆ ਜਾਏ। ਲੇਕਿਨ ਇੱਥੇ ਤੁਸੀਂ ਪਾਣੀ ਦੀ ਜਿਹੜੀ ਸਪੀਡ ਦੇਖ ਰਹੇ ਹੋ, ਅਕਸਰ ਇੱਥੇ ਇੰਨਾ ਪਾਣੀ ਹੁੰਦਾ ਨਹੀਂ। ਮੈਂ ਖੁਦ ਪਿਛਲੇ ਤੇ ਕਈ ਦਿਨਾਂ ਤੋਂ ਇੱਥੋਂ ਰਿਪੋਰਟ ਕਰ ਰਿਹਾ, ਬਹੁਤ ਨਜ਼ਦੀਕ ਜਾ ਕੇ ਜਿਸ ਜਗ੍ਹਾ ਤੇ ਮੈਂ ਖੜਾ ਇਸ ਤੋਂ ਮੈਂ ਕਾਫੀ ਅੱਗੇ ਜਾ ਕੇ ਮੈਂ ਰਿਪੋਰਟ ਕਰਦਾ ਰਿਹਾ। ਲੇਕਿਨ ਅੱਜ ਹਾਲਾਤ ਇਹ ਨੇ ਕਿ ਜਿਸ ਜਗ੍ਹਾ ਤੇ ਮੈਂ ਖੜਾ ਹੋਇਆ ਇੱਥੇ ਵੀ ਹਾਲਾਤ ਹੋ ਰਹੇ ਨੇ ਕਿ ਮਿੱਟੀ ਜਿਹੜੀ ਹੈ ਉਹ ਲਗਾਤਾਰ ਘਟ ਰਹੀ। ਮੈਂ ਤੁਹਾਨੂੰ ਤਸਵੀਰ ਦਿਖਾਵਾਂ ਕਿ ਜੇਕਰ ਸਾਡੇ ਵੀਜੇ ਤੁਹਾਨੂੰ ਦਿਖਾ ਸਕਣ ਤੇ ਆਹ ਉਹ ਏਰੀਆ ਜਿਹੜਾ ਲਗਾਤਾਰ ਦੇਖੋ, ਇੱਥੋਂ ਲਗਾਤਾਰ ਮਿੱਟੀ ਜਿਹੜੀ ਹੈ ਥੱਲੇ ਜਾ ਰਹੀ। ਮੈਂ ਇਸ ਤੋਂ ਅੱਗੇ ਜਾਵਾਂ ਤੇ ਥੋੜਾ ਜਿਹਾ ਖਤਰਾ ਹੈ ਕਿਉਂਕਿ ਇਹ ਇੱਕਦਮ ਥੱਲੇ ਬੈਠ ਰਹੀ ਹੈ ਜਗ੍ਹਾ ਤੇ ਇਹ ਕਾਫੀ ਡੂੰਘਾ ਇਲਾਕਾ ਹੈ ਤੇ ਲਗਾਤਾਰ ਜਿਹੜਾ ਹੁਣ ਪਾਣੀ ਇੱਥੇ ਵੱਧ ਰਿਹਾ ਹੈ, ਸਤਰ ਵੱਧ ਰਿਹਾ ਹੈ। ਲੋਕਾਂ ਨੂੰ ਜਿਹੜੇ ਹੇਠਲੇ ਇਲਾਕੇ 'ਚ ਨੇ ਉਹਨਾਂ ਨੂੰ ਕੱਢਣਾ ਸ਼ੁਰੂ ਕਰ ਦਿੱਤਾ ਗਿਆ ਹੈ। ਲੇਕਿਨ ਤੁਸੀਂ ਦੇਖੋ ਕਿ ਆਸ ਪੁਲ ਦੇ ਉੱਤੇ ਬਹੁਤ ਜ਼ਿਆਦਾ ਚਹਿਲ ਪਹਿਲ ਰਹਿੰਦੀ ਹੈ, ਇਸ ਲੋਹੇ ਦੇ ਪੁਲ ਦੇ ਉੱਤੇ ਟ੍ਰੇਨਾਂ ਦੀ, ਟ੍ਰੈਫਿਕ ਦੀ, ਲੇਕਿਨ ਇਹ ਵੀ ਹੁਣ ਬਿਲਕੁਲ ਇੱਥੇ ਬੰਦ ਕਰ ਦਿੱਤਾ ਗਿਆ, ਇੱਥੇ ਕੋਈ ਨਹੀਂ ਹੈਗਾ, ਬਿਲਕੁਲ ਇੱਥੇ ਟ੍ਰੈਫਿਕ ਜਿਹੜਾ ਰੋਕ ਦਿੱਤਾ ਗਿਆ ਹੈ।
ਜੀ
ਇਹਤਿਆਤਨ ਦੇ ਤੌਰ ਤੇ ਜਿਹੜੇ ਮੇਜਰਸ ਨੇ ਉਹ ਲਏ ਜਾ ਰਹੇ ਨੇ। ਪਹਿਲਾਂ ਹੀ ਦਿੱਲੀ ਸਰਕਾਰ ਕਹਿ ਚੁੱਕੀ ਕਿ ਡਰਨ ਦੀ, ਘਬਰਾਉਣ ਦੀ ਜ਼ਰੂਰਤ ਨਹੀਂ, ਪ੍ਰਸ਼ਾਸਨ ਬਿਲਕੁਲ ਅਲਰਟ ਹੈ, ਜੇਕਰ ਕਿਸੇ ਵੀ ਤਰੀਕੇ ਦੀ ਦਿੱਕਤ ਹੋਏਗੀ ਤਾਂ ਉਸ ਨੂੰ ਨਜਿੱਠਿਆ ਜਾਏਗਾ।
24 ਇਹ ਨੰਬਰ ਜਾਰੀ ਕੀਤਾ।
ਯਮੁਨਾ ਬਾਜ਼ਾਰ ਦੀ ਜੇਕਰ ਮੈਂ ਗੱਲ ਕਰਾਂ ਤੇ ਉੱਥੇ ਪਹਿਲਾਂ ਹੀ ਐਨਡੀਆਰਐਫ ਜਿਹੜੀ ਉਹ ਤਾਇਨਾਤ ਕਰ ਦਿੱਤੀ ਗਈ ਹੈ ਕਿ ਐਨਡੀਆਰਐਫ ਦੀ ਜਿਹੜੀਆਂ ਟੀਮਸ ਨੇ ਉਹ ਪਹਿਲਾਂ ਹੀ ਉੱਥੇ ਤੈਨਾਤ ਨੇ, ਤੇ ਇਸ ਕਰਕੇ ਤਮਾਮ ਜਿਹੜੇ ਮੇਜਰਸ ਨੇ ਉਹ ਚੁੱਕੇ ਜਾ ਰਹੇ ਨੇ। ਲੇਕਿਨ ਪਾਣੀ ਦਾ ਲੈਵਲ ਜ਼ਰੂਰ ਲਗਾਤਾਰ ਪਿਛਲੇ ਕੁਝ ਦਿਨਾਂ ਤੋਂ ਹੁਣ ਯਮੁਨਾ ਦਾ ਵਾਧਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਜਿਹੜੇ ਕੈਚਮੈਂਟ ਏਰੀਆ ਨੇ ਯਮੁਨਾ ਦੇ, ਉੱਥੇ ਮੀਂਹ ਜ਼ਿਆਦਾ ਪੈ ਰਿਹਾ, ਪਹਾੜਾਂ ਤੇ ਬਰਸਾਤ ਹੋ ਰਹੀ ਹੈ, ਜਿਸ ਦੇ ਕਰਕੇ ਦਿੱਲੀ ਦੇ ਵਿੱਚ ਹੁਣ ਬਾੜ੍ਹ ਦਾ ਖਤਰਾ ਵਾਧਾ ਹੋਇਆ ਨਜ਼ਰ ਆ ਰਿਹਾ।
ਜੀ ਹਰਪ੍ਰੀਤ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਫਿਲਹਾਲ ਦਿੱਲੀ ਦੇ ਵਿੱਚ ਹੜ੍ਹ ਦਾ ਖਤਰਾ ਜਿਹੜਾ ਉਹ ਬਣਿਆ ਹੋਇਆ ਹੈ।